ਤਸਵੀਰਾਂ ਮਲੇਰਕੋਟਲੇ ਤੋਂ ਦਿਖਾ ਰਿਹਾ ਤੁਹਾਨੂੰ, ਜਿੱਥੇ ਕਿਸਾਨਾਂ ਵੱਲੋਂ ਪੂਰੇ ਰੋਸ ਦੇ ਵਿੱਚ ਅੱਗੇ ਨਿਕਲ ਰਹੀਆਂ ਨੇ ਗੱਡੀਆਂ। ਦੇਖੋ ਜੇ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਟੇਪਰ ਅੱਗੇ ਲਗਾਏ ਗਏ ਨੇ ਪ੍ਰਸ਼ਾਸਨ ਵੱਲੋਂ ਤੇ ਫਿਰ ਵੀ ਕਿਸਾਨਾਂ ਵੱਲੋਂ ਗੱਡੀਆਂ ਕੱਢੀਆਂ ਜਾ ਰਹੀਆਂ ਨੇ। ਤੁਹਾਨੂੰ ਦਿਖਾ ਰਹੇ ਹਾਂਗੇ ਬਿਲਕੁਲ ਲਾਈਵ ਤਸਵੀਰਾਂ। ਇੱਕ ਪਾਸੇ ਕਿਸਾਨਾਂ ਦੇ ਝੁੰਡ ਖੜੇ ਨੇ ਤੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਹੋਇਆ। ਬਿਲਕੁਲ ਮਲੇਰਕੋਟਲੇ ਤੋਂ ਤਸਵੀਰਾਂ ਦਿਖਾ ਰਹੇ ਤੁਹਾਨੂੰ।
ਇੱਧਰ ਲੰਘਦੀ ਨਹੀਂ, ਇੱਕ ਮਿੰਟ ਖੜ ਜਾ। ਆਹ ਗੱਡੀਆਂ, 2 ਮਿੰਟ ਖੜ ਜਾ। Police ਨੇ ਕੀਤਾ ਹੋਇਆ ਕੰਮ।
ਕਿਸੇ ਨਾ ਕਿਸੇ ਪਾਸੇ ਪ੍ਰਸ਼ਾਸਨ ਦੇ ਜੇ ਦੇਖਿਆ ਜਾਵੇ ਤਾਂ ਪੂਰਾ ਜ਼ੋਰ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਾਠੀ ਚਾਰਜ ਤੱਕ ਵੀ ਦੱਸਿਆ ਜਾ ਰਿਹਾ ਕਿ ਹੋਇਆ। ਤੁਹਾਨੂੰ ਦਿਖਾ ਰਿਹਾ ਮੁਲਾਜ਼ਮ ਦੇ ਹਾਲਾਤ ਕੀ ਨੇ, ਜੋ ਕਿ ਵਰਦੀ ਦੇ ਉੱਤੇ ਕਾਫੀ ਜ਼ਿਆਦਾ ਮਿੱਟੀ ਲੱਗੀ ਆ, ਧੱਕਾ ਮੁੱਕੀ ਸ਼ਾਇਦ ਹੋਈ ਹੋਵੇ। ਬਿਲਕੁਲ ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਦੂਸਰੇ ਪਾਸੇ ਪ੍ਰਸ਼ਾਸਨ ਵੀ ਖੜਾ ਦਿਖਾਈ ਦੇ ਰਿਹਾ।
ਪਿੱਛੇ ਕਰ ਲਓ ਬਾਈ, ਪਿੱਛੇ ਵੀਰੇ। ਹੈਲੋ।
ਬਿਲਕੁਲ
ਵੀਰ ਬਣ ਕੇ ਪਿੱਛੇ।
ਦਿਖਾ ਰਿਹਾ ਤੁਹਾਨੂੰ।
ਆਪਣਾ ਸਾਰਿਆਂ ਦਾ ਹੀ ਮਸਲਾ ਹੈ, ਕਿਹੜਾ ਕੱਲਿਆਂ ਦਾ?
ਬਾਈ ਜੀ, ਕਿਤੇ ਲਾਠੀ ਚਾਰਜ ਤਾਂ ਨਹੀਂ ਹੋਇਆ ਪਿੱਛੇ?
ਲਾਠੀ ਚਾਰਜ ਕਰਦੀ ਹੈ ਜੀ ਪੁਲਿਸ ਮਗਰ।
ਕਿੰਨੇ ਕੁ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਹੀ, ਸੱਟਾਂ ਪਿੱਟਾਂ ਮਾਰੀਆਂ ਨੇ ਬੰਦਿਆਂ ਦੇ ਵਿੱਚ।
ਮੈਂ ਦੇਖਿਆ ਪੁਲਿਸ ਵਾਲਿਆਂ ਦੇ ਵੀ ਕਾਫੀ ਮਾੜੇ ਹਾਲਾਤ ਨੇ, ਵਿੱਚ ਗਿਰੇ ਹੋਏ ਨੇਗੇ।
ਪੁਲਿਸ ਵਾਲੇ ਧੱਕਾ ਕਰ ਰਹੇ ਨੇ ਨਜਾਇਜ਼ ਸਾਡੇ ਤੇ।
ਅੱਛਾ, ਕੀ ਮਸਲਾ ਕੀ ਹੈ ਇਹ?
ਜ਼ਮੀਨ ਦਾ ਮਸਲਾ ਜੀ।
ਕਿਹੜੀ ਜ਼ਮੀਨ ਦਾ?
ਧੱਕੇ ਨਾਲ ਸਰਕਾਰਾਂ ਜ਼ਮੀਨ ਖੋਹਦੀਆਂ ਨੇ, ਧੱਕੇ ਨਾਲ ਸਰਕਾਰਾਂ ਕੌਡੀਆਂ ਦੇ ਭਾਅ ਕਿਸਾਨਾਂ ਦੀ।
ਨਾਲੇ ਸਰਕਾਰਾਂ ਵੱਲੋਂ ਕਿਹਾ ਜਾਂਦਾ ਕਿ ਪੈਸੇ ਦਿੱਤੇ ਗਏ ਨੇ।
ਬਿਲਕੁਲ ਨਹੀਂ ਦਿੱਤਾ, ਸਾਨੂੰ ਨਹੀਂ ਦਿੱਤਾ, ਕੋਈ ਪੈਸਾ ਨਹੀਂ ਦਿੰਦੇ। ਨਜਾਇਜ਼। ਇਹ ਜੰਗਲ ਰਾਜ ਹੈ, ਜੰਗਲ ਰਾਜ, ਔਰੰਗਜ਼ੇਬ ਰਾਜ।
ਇਹ ਟੇਪਰ ਅੱਗੇ ਲਾਏ ਨੇ, ਕੀ ਕਹਿਣਾ ਚਾਹੋਗੇ?
ਇਹ ਰੋਕਣਾ ਚਾਹੁੰਦੇ ਵੀ ਉੱਥੇ ਪਹੁੰਚੋ ਨਾ, ਵੀ ਉੱਥੇ ਪਹੁੰਚਣਾ। ਅਸੀਂ ਸ਼ਾਂਤਮਈ ਜਾ ਰਹੇ ਸੀ, ਅਸੀਂ ਤਾਂ ਕੁਝ ਕੀਤਾ ਨਹੀਂ, ਇਹੀ ਕਰ ਰਹੇ। ਤੁਸੀਂ ਦੇਖ ਲਓ ਸਾਹਮਣੇ ਗੱਡੀਆਂ ਕਿਵੇਂ ਲਾਈਆਂ ਹੋਈਆਂ। ਸਾਡਾ ਹੱਕ ਹੈ, ਅਸੀਂ ਹੱਕ ਮੰਗਣਾ ਆਪਦਾ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਘਨੌਰ ਤੋਂ ਆਏ ਹਾਂ, ਘਨੌਰ ਬਲਾਕ, ਅੰਬਾਲੇ ਦੇ ਲਾਗਿਓਂ, ਜ਼ਿਲ੍ਹਾ ਪਟਿਆਲਾ।
ਪਟਿਆਲਾ ਜ਼ਿਲ੍ਹਾ।
ਤੁਹਾਨੂੰ ਦਿਖਾ ਰਿਹਾ ਕਿ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦੀਆਂ ਗੱਡੀਆਂ ਲਗਾਤਾਰ ਥੋੜੀ ਜਿਹੀ ਜਗ੍ਹਾ ਵਿੱਚ ਦੀ ਕੱਢਦੇ ਦਿਖਾਈ ਦੇ ਰਹੇ ਨੇ। ਬੜੀ ਬੱਸ ਵੀ ਫਸਾਈ ਗਈ ਆ, ਬੜੀ ਬੱਸ ਵੀ ਫਸਾਈ ਗਈ ਆ। ਤੁਹਾਨੂੰ ਦਿਖਾ ਰਹੇ ਹਾਂਗੇ, ਤੇ ਕਿਸਾਨ ਜਥੇਬੰਦੀਆਂ ਕਾਫੀ ਦੂਰ ਤੱਕ ਖੜੀਆਂ ਦਿਖਾਈ ਦੇ ਰਹੀਆਂ ਨੇ। ਬਿਲਕੁਲ ਜੇ ਦੇਖਿਆ ਜਾਵੇ ਤਾਂ ਬੱਸਾਂ ਤੱਕ ਵੀ ਲੈ ਕੇ ਉੱਥੇ ਪਹੁੰਚ ਰਹੇ ਨੇ ਕਿਸਾਨ ਜਥੇਬੰਦੀਆਂ ਦਾ।
ਬਾਈ ਜੀ, ਲੱਗਦਾ ਗਾ ਕਿ ਤੁਹਾਡੀ ਸੁਣਵਾਈ ਹੋ ਜੂਗੀ ਜਿੰਨਾ ਤੁਹਾਨੂੰ ਇੱਥੇ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ?
ਕਰਨੀ ਪਊ ਜੀ, ਕਰਨੀ ਪਊ ਜੀ, ਕਰਨੀ ਪਊ ਇਹਨਾਂ ਨੂੰ।
ਤੇ ਕੋਈ ਲਾਠੀ ਚਾਰਜ ਦੇ ਵਿੱਚ ਨੁਕਸਾਨ ਤਾਂ ਨਹੀਂ ਹੋਇਆ? ਪਿੱਛੇ ਕਹਿੰਦੇ ਲਾਠੀ ਚਾਰਜ ਕਾਫੀ ਹੋਇਆ।
ਕੁਛ ਕਰੀ ਜਾਣ ਜਾਂ ਤੁਰੇ ਪਏ ਜੀ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਜਦੋਂ ਅਸੀਂ ਤੁਰੇ ਪਏ ਫਿਰ ਚਾਹੇ ਕੁਛ ਮਰਜ਼ੀ ਤੇ ਕਰੀ ਜਾਣ। ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਤੇ ਕਾਫੀ ਲੰਬਾ ਜਾਮ ਲੱਗ ਚੁੱਕਿਆ ਗਾ। ਜਰਗ ਰੋਡ ਓਵਰਬ੍ਰਿਜ ਦੇ ਨੀਚੇ ਦੀਆਂ ਤਸਵੀਰਾਂ ਨੇ। ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਦੂਸਰੇ ਪਾਸੇ ਤਾਂ ਪ੍ਰਸ਼ਾਸਨ। ਤੁਹਾਨੂੰ ਦਿਖਾ ਰਹੇ ਹਾਂਗੇ ਬਿਲਕੁਲ। ਆਮ ਜਨਤਾ ਨਾਲ ਵੀ ਗੱਲ ਕਰੋਗੇ। ਬਾਈ ਜੀ, ਤੇ ਕਿਵੇਂ ਦੇਖਦੇ ਹੋ ਵੋਟਾਂ ਨੂੰ? ਕਾਫੀ ਤੁਸੀਂ ਖਿਝ ਰਹੇ ਹੋਗੇ, ਪਿੱਛੇ ਕਰ ਲਾ। ਕਿਤੇ ਨਾ ਕਿਤੇ ਆਮ ਜਨਤਾ ਵੀ ਵਿੱਚ ਖੜੀ ਦੁੱਖ ਪ੍ਰਗਟਾ ਰਹੀ ਆ ਕਿ ਸਾਨੂੰ ਜਾਮ ਦੇ ਵਿੱਚ ਖੜ੍ਹਨਾ ਪਿਆ। ਪ੍ਰਸ਼ਾਸਨ ਬਿਲਕੁਲ, ਸ਼ਾਇਦ ADC ਸਾਹਿਬ ਦੀ ਗੱਡੀ ਆਈ ਆ, ਇੱਧਰ ਨੂੰ ਕਰ ਦੇ, ਆ ਇੱਧਰ ਨੂੰ ਕਰ ਦੇ।
ਮੇਰਾ ਹੈ।
ਮੇਰੀ, ਉਹ ਮੇਰੀ ਆ, ਕਰ ਦੇ ਇੱਧਰ ਨੂੰ। ਬਿਲਕੁਲ। ਜਰਗ ਰੋਡ ਦੇ ਉੱਤੇ ਬਿਲਕੁਲ ਕਾਫੀ ਜ਼ਿਆਦਾ ਜਾਮ ਲੱਗ ਚੁੱਕਿਆ, ਕੁਛ ਗੱਡੀਆਂ ਨਿਕਲ ਚੁੱਕੀਆਂ ਨੇ।
ਪਿੱਛੇ ਪਰਾਂ ਹੋ ਜਾ, ਟਰੱਕ ਦੇ ਪਿੱਛੇ ਪਰਾਂ ਹੋ ਜਾ, ਪਰਾਂ। ਉਹ ਟਰੱਕ ਕੋਲੇ ਲੈਵਲ ਕਰ ਦਿਓ ਇਹਨਾਂ ਨੂੰ। ਟਰੱਕ ਪਿੱਛੇ, ਪੁਲਿਸ ਨੂੰ ਲਵੇ ਆਉਣ ਦਿਓ। ਉਹ ਟਰੱਕ ਲਵੇ ਪੁਲਿਸ ਨਾ ਆਉਣ ਦਿਓ ਦੁਬਾਰੇ। ਦੁਬਾਰਾ ਟਰੱਕ ਕੋਲ ਫੋਰਸ ਨਾ ਆਵੇ। ਰੋਕ ਲੈ, ਰੋਕ ਲੈ, ਰੋਕ ਲੈ। ਰੋਕ ਲੈ, ਰੋਕ ਲੈ। ਉਹ ਰੋਕ ਲੈ। ਉਹ ਖੜੇ ਕੀ ਕਰਦੇ ਹੋ?
ਗੱਲ ਹੋ ਗਈ, ਪਤਾ ਨਹੀਂ ਕਿਹੜੀ ਗੱਲ ਹੋ ਗਈ।
ਓਏ ਇੱਥੇ ਛੋਚ ਖੜੇ ਯਾਰ, ਖੜਨ ਵਾਸਤੇ ਆਏ ਆਪਾਂ। ਇੱਥੇ ਛੋਚ ਖੜੇ ਕਰਨ ਵਾਸਤੇ ਆਏ ਯਾਰ ਆਪਾਂ। ਇੱਧਰ ਆਓ ਯਾਰ, ਇੱਧਰ ਆਓ ਸਾਰੇ ਬੰਦੇ। ਇੱਥੇ ਫੋਰਸ ਲੱਗੀ ਹੋਈ ਆ। ਹਲੋ, ਇੱਧਰ ਦੀ ਆਓ, ਇੱਧਰ ਦੀ, ਇੱਧਰ ਦੀ ਆਓ, ਫੋਰਸ ਪਰਾਂ ਕਰੋ ਸਾਰੀ ਯਾਰ।
ਆਓ ਰੇ ਆਓ, ਆਹ ਫੋਰਸ ਪਰਾਂ ਕਰੋ ਸਾਰੀ, ਆਹ ਫੋਰਸ ਪਰਾਂ ਕਰੋ ਯਾਰ, ਪਰਾਂ ਕਰੋ ਇਹਨਾਂ ਨੂੰ, ਪਰਾਂ ਕਰੋ। ਉਹ ਇੱਧਰ ਖੜਾ ਕੀ ਕਰਦੇ ਹੋ? ਗੱਡੀਆਂ 'ਚ ਉਤਰ ਕੇ ਆ ਜਾਓ ਸਾਰੇ, ਗੱਡੀਆਂ 'ਚ ਉਤਰ ਕੇ ਆਓ। ਆਹ ਪਿੱਪਲ ਦੀ ਥਾਂ ਤੇ ਖੜਨਾ ਆਪਾਂ। ਆਹ ਜਾਨਾਂ ਦੇਣਾ ਹੈ, ਜਾਨਾਂ।
ਹੈਲੋ, ਹੈਲੋ, ਆ ਫੜੋ ਜੀ ਮਾਈਕ।
ਪੂਰਾ ਬੈਰੀਅਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਪੂਰਾ ਅੜਿਆ ਹੋਇਆ ਤੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਬਿਲਕੁਲ
ਬਸ ਕਰ ਦੋ ਥੋੜੀ ਜਿਹੀ।
ਜੋ ਅੱਗੇ ਲੰਘਣ ਲਈ, ਜਿੱਦ ਠਾਣਨ ਲਈ।
ਇੱਕ ਮਿੰਟ। ਉਹ ਸ਼ਾਂਤ ਹੋ ਜਾਓ, ਇੱਕ ਮਿੰਟ ਸ਼ਾਂਤ ਹੋ ਜਾਓ। ਗੱਲ ਹੋ ਗਈ, ਪਰਾਂ ਕਰਦੇ ਨੇ। 2 ਮਿੰਟ ਉਡੀਕ ਲਓ, 2 ਮਿੰਟ। 2 ਮਿੰਟ ਉਡੀਕ ਲਓ। 2 ਮਿੰਟ ਉਡੀਕ ਲਓ, 2 ਮਿੰਟ। ਆਹ ਟਰਾਲਾ ਪਰਾਂ ਹੁੰਦਾ, 2 ਮਿੰਟ, ਗੱਲ ਹੋ ਗਈ ਐਸਐਸਪੀ ਨਾਲ।
ਜੋ ਵੀ ਲੋਕਲ ਅਧਿਕਾਰੀ ਆ।
ਉਹ ਗੱਲ ਹੋ ਗਈ, ਬੰਦ ਕਰ ਲਓ ਗੱਡੀਆਂ।
ਆਹ ਗੱਡੀ ਵੀਰੇ ਮਾੜੀ।
ਦਮ ਲੈ ਲਓ, ਦਮ। ਦਮ ਲੈ ਲਓ, ਦਮ। ਗੱਲ ਹੋ ਗਈ।
5 ਮਿੰਟ ਨੇ ਬਾਈ, 5 ਪੁਲਿਸ ਨੂੰ ਜਾਂ 5 ਮਿੰਟ ਨਹੀਂ ਕਰਦੇ, ਫਿਰ ਦੇਖਾਂਗੇ ਦੂਜੇ ਲੋਟ।
ਜੇ 5 ਮਿੰਟ ਚ ਟਰਾਲਾ ਪਰਾਂ ਹੋ ਗਿਆ, ਠੀਕ ਹੈ, ਨਹੀਂ ਪਰਾਂ ਕਰਾਂਗੇ।
ਅਸੀਂ ਦੂਜੇ ਲੋਟ ਦੇਖਾਂਗੇ ਬਾਈ। 5 ਮਿੰਟ ਨੇ ਸਾਡੇ ਵਾਸਤੇ ਐਸਐਸਪੀ ਸਾਹਿਬ।
ਨਾ, ਨਾ ਕਰੋ ਬਾਬੂ, ਬਾਬੂ ਰੋਕੋ। ਪ੍ਰਧਾਨ ਜੀ, ਫੋਰਸ ਨੂੰ ਸਾਡੇ ਬੰਦਿਆਂ ਨਾਲ ਜਦੋਂ ਨਾ, ਇੱਕ ਮਿੰਟ। ਤੁਸੀਂ ਖੜੋ, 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 ਤੁਸੀਂ ਪਿੱਛੇ ਹੋ ਕੇ ਖੜ ਜਾਓ ਮਾੜਾ ਜਿਹਾ। ਪਿੱਛੇ ਹੋ ਜਾਓ ਮਾੜਾ ਜਿਹਾ, ਪਿੱਛੇ ਹੋ ਜਾਓ। ਇੱਕ ਮੁਲਾਜ਼ਮ ਦਾ ਫੋਨ ਆ ਆਪਣੇ ਕੋਲੇ, ਕਿਸੇ ਕੋਲੇ ਫੋਨ ਦੇ ਦਿਓ। 5 ਮਿੰਟ ਰੁਕ ਜਾਓ, 5 ਮਿੰਟ, ਕੀ ਪਤਾ ਟਰਾਲੇ ਵਾਲਾ ਬੰਦਾ ਆਉਂਦਾ ਹੋਵੇ। ਗੱਡੀ ਲੰਘਣ ਦਿਓ, ਗੱਡੀ ਪਰਾਂ ਕਰੋ, ਹੋਰ ਕੀ ਆ? ਆਹ ਗੱਡੀ 'ਚ ਬੈਠੋ। ਸ਼ਾਬਾਸ਼ ਏ। ਆਹ ਗੱਡੀ ਪਰਾਂ ਕਰੋ।
ਲਾਸਟ ਤੋਂ ਬੈਰੀਅਰ ਸੀ ਤੋੜ ਕੇ ਕਿਸਾਨ ਅੱਗੇ ਨਿਕਲਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦਿਖਾ ਰਿਹਾ ਕਿਸਾਨਾਂ ਦਾ ਬਹੁਤ ਵੱਡਾ ਕਾਫਲਾ।
ਆ ਬਾਈ ਗੱਡੀ ਮਾੜੀ ਸਾਈਡ ਤੇ ਕਰੋ, ਸਾਡੀਆਂ ਬੱਸਾਂ ਆਉਣਗੀਆਂ, ਸਾਡੇ ਸਾਧਨ ਹੋ। ਬਾਈ ਜੀ, ਆਹ ਟਰੱਕ ਇੱਕ ਹੋਰ ਖੜਾ ਵਾ ਮੂਹਰੇ, ਇੱਕ ਗੱਡੀ ਹੋਰ ਖੜੀ ਆ ਮੂਹਰੇ, ਉਹਨੂੰ ਵੀ ਕਿਰਪਾ ਕਰਕੇ ਐਸਐਸਪੀ ਸਾਹਿਬ ਸਾਈਡ ਤੇ ਕਰਾ ਦਿਓ ਜੀ।
ਮੁੰਡੇ ਆਰਾਮ ਨਾਲ, ਕਈ ਵਾਰ ਗੱਡੀ ਆ ਜਾਂਦੀ ਮੂਹਰੇ, ਧਿਆਨ ਨਹੀਂ ਹੁੰਦਾ ਡਰਾਈਵਰ ਦਾ, ਕਈ ਵਾਰ ਹੋਰ ਪਾਸੇ ਹੋ ਜਾਂਦਾ, ਪਰਾਂ ਕਰੋ।
ਜੇ ਦੇਖਿਆ ਜਾਵੇ ਤਾਂ ਕਾਫੀ ਕਿਸਾਨਾਂ ਦਾ ਜੋ ਪੂਰੇ ਪੰਜਾਬ ਤੋਂ ਪਹੁੰਚੇ ਨੇ, ਕਾਫਲਾ ਜੁੜ ਚੁੱਕਿਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਰਾੜਮਾ ਤੋਂ। ਨਾਲ ਨਾਲ ਟਰੱਕ ਨੂੰ ਵੀ ਬੈਕ ਕੀਤਾ ਜਾ ਰਿਹਾ, ਜੋ ਹੁਣ ਤੱਕ ਇੱਕ ਬੈਰੀਅਰ ਦਾ ਕੰਮ ਲਿਆ ਜੀ ਪੰਜਾਬ Police ਤੋਂ।
ਜਿੰਦਾਬਾਦ, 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 ਜਿੰਦਾਬਾਦ। ਇਕੱਠੇ ਹੋ ਕੇ ਅੱਗੇ ਆਓ।
ਜੇ ਦੇਖਿਆ ਜਾਵੇ ਤਾਂ ਪੈਦਲ ਜੋ ਵੀ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਸੀ, ਪੈਦਲ ਅੱਗੇ ਨਿਕਲ ਚੁੱਕੇ ਨੇ। ਜੇ ਦੂਰ ਤੱਕ ਨਿਗਾਹ ਮਾਰੀ ਜਾਵੇ ਤਾਂ 5 ਤੋਂ 7 ਕਿਲੋਮੀਟਰ ਤੱਕ ਕਾਫੀ ਰੋਡ ਬਲੌਕ ਹੋ ਚੁੱਕਿਆ ਤੇ ਹੁਣ ਕਾਫਲਾ ਖੁੱਲਿਆ। ਦੇਖਦੇ ਹਾਂ ਕਿ ਆਪਣੀ ਮੰਜ਼ਿਲ ਤੱਕ ਕਿਸਾਨ ਜਥੇਬੰਦੀਆਂ ਪਹੁੰਚ ਪਾਉਂਦੀਆਂ ਨੇ ਜਾਂ ਹਜੇ ਵੀ ਕੋਈ ਰਸਤੇ ਵਿੱਚ ਇਹਨਾਂ ਨੂੰ ਅੜਿੱਕੇ ਆਉਣੇ ਨੇ। ਪ੍ਰਸ਼ਾਸਨ ਦਾ ਵੀ ਪੂਰਾ ਜ਼ੋਰ ਲੱਗਿਆ ਰੋਕਣ ਤੇ, ਤੇ ਪੰਜਾਬ ਜਥੇਬੰਦੀਆਂ ਵੱਲੋਂ ਵੀ ਆਪਣਾ ਪੂਰਾ ਜ਼ੋਰ ਲਗਾ ਕੇ ਅੱਗੇ ਨੂੰ ਵਧਦੇ ਹੋਏ ਆਪਣੀ ਮੰਜ਼ਿਲ ਵੱਲ ਨੂੰ। ਦੇਖਦੇ ਹਾਂ ਕਿ ਮੰਜ਼ਿਲ ਤੱਕ ਪਹੁੰਚ ਪਾਉਂਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਰਾੜਮਾ ਤੋਂ।
ਪੰਜਾਬ ਦੇ ਨੌਜਵਾਨਾਂ ਨੇ ਜਗਾ ਲਾ ਕੇ।